ये Yuvraj Bharat news channel की एक रिपोर्ट है, जिसे संवाददाता जसवीर सिंह द्वारा प्रस्तुत किया गया है। खबर का सारांश इस प्रकार है। मुख्य घटना, खडूर साहिब विधानसभा क्षेत्र से आम आदमी पार्टी (ਆਪ) के विधायक मनजिंदर सिंह लालपुरा को तरनतारन की एक अदालत ने 4 साल की कैद और 50,000 रुपए के जुर्माने की सजा सुनाई है। मामले की पृष्ठभूमि, ये मामला 12 साल पुराना, मार्च 2013 है। विधायक मनजिंदर सिंह लालपुरा सहित 11 लोगों पर एक महिला के साथ यौन उत्पीड़न और SC/ST act के तहत आरोप लगे थे। पीड़िता का बयान। पीड़िता गुरबिंदर कौर उस्मा ने बताया कि 12 साल पहले जब वो एक शादी में आई थी, तब टैक्सी ड्राइवर का काम करने वाले मनजिंदर सिंह लालपुरा ने उनके साथ छेड़छाड़ की। विरोध करने पर लालपुरा और उसके साथियों ने जाति सूचक शब्दों का इस्तेमाल किया और पुलिस ने भी उनके साथ मारपीट की। अदालती फैसला। तरनतारन की अदालत ने इस मामले में सुनवाई पूरी करते हुए विधायक मनजिंदर सिंह लालपुरा और अन्य आरोपियों को दोषी करार देते हुए सजा सुनाई है। अगला कदम, विधायक के समर्थक इस फैसले के खिलाफ पंजाब एवं हरियाणा उच्च न्यायालय में अपील करेंगे। ये एक महत्वपूर्ण घटनाक्रम है, जिसमें एक मौजूदा विधायक को पुराने आपराधिक मामले में दोषी ठहराया गया है।
ਭੱਜ ਕੇ, ਭੱਜ ਕੇ, ਭੱਜ ਕੇ। ਹਾਂ, ਪਹਿਲਾਂ ਆਂਡੇ ਵੇਚਣ ਗਿਆ ਹਾਂ।
ਜੀ ਦਾ ਕਿ ਜਿਨ੍ਹਾਂ ਨੇ ਮੈਨੂੰ ਇਨਸਾਫ ਦਿਵਾਇਆ।
ਕਿੰਨੀ ਸਜ਼ਾ ਸੁਣਾਈ ਗਈ ਹੈ?
4 ਸਾਲ ਦੀ ਸਜ਼ਾ। ਕਈਆਂ ਨੂੰ, ਮੇਰੇ ਵਕੀਲ ਸਾਹਿਬ ਤੋਂ ਤੁਸੀਂ ਪੁੱਛ ਲਿਓ, ਕਈਆਂ ਨੂੰ 2 ਸਾਲ ਦੀ, ਕਈਆਂ ਨੂੰ ਸਾਲ ਦੀ, ਕਈਆਂ ਨੂੰ, ਇਹਨਾਂ ਨੂੰ 4 ਸਾਲ ਦੀ, ਸੱਤ ਦੋਸ਼ੀਆਂ ਨੂੰ 4 ਸਾਲ ਦੀ ਸਜ਼ਾ।
ਜਿਹੜੀ ਇਹ ਸਜ਼ਾ ਸੁਣਾਈ ਗਈ ਆ, ਇਸ ਫੈਸਲੇ ਦਾ, ਜੱਜ ਦੇ ਫੈਸਲਾ ਤੁਸੀਂ ਸਹਿਮਤ ਹੋ? ਇਸ ਦਾ ਫੈਸਲਾ ਤੁਹਾਡੇ ਹੱਕ 'ਚ ਆਇਆ ਵਾ ਕਿ ਜਾਂ ਨਹੀਂ ਆਇਆ?
ਬਿਲਕੁਲ ਮੈਂ ਸਹਿਮਤ ਹਾਂ, ਮੇਰੇ ਹੱਕ 'ਚ ਫੈਸਲਾ।
ਕੋਰਟ ਦਾ ਧੰਨਵਾਦ ਕਰਦੇ ਜੀ।
ਮੈਂ ਬਹੁਤ ਬਹੁਤ ਕੋਟਨ ਕੋਟ ਧੰਨਵਾਦ ਕਰਦੀ ਹਾਂ ਆਪਣੇ ਤਰਨਤਾਰਨ ਕੋਰਟ ਜੱਜ ਸਾਹਿਬ ਪ੍ਰੇਮ ਕੁਮਾਰ ਜੀ ਦਾ ਧੰਨਵਾਦ ਕਰਦੀ ਹਾਂ।
ਇੰਨਾ ਲੰਬਾ ਇੰਨਾ ਲੰਬਾ ਸਮਾਂ ਲੱਗ ਗਿਆ ਤੁਹਾਨੂੰ ਲੜਾਈ ਕਰਦਾ ਪਿਆ ਨੂੰ, ਇਸ ਵਿੱਚ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਸਾਹਮਣਾ ਕਰਨਾ ਪਿਆ?
ਮੈਨੂੰ ਬਹੁਤ ਜ਼ਿਆਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਮੈਂ ਬਿਆਨ ਨਹੀਂ ਕਰ ਸਕਦੀ ਕਿ ਮੈਨੂੰ ਆਪਣੀ ਲਾਈਫ 'ਚ ਕੀ ਕੀ ਜੋ ਜੋ ਮੈਂ ਵੇਖਿਆ ਹੈ। ਮੈਂ ਨਹੀਂ ਚਾਹੁੰਦੀ ਪੰਜਾਬ ਦੀ ਕੋਈ ਵੀ ਧੀ ਵੇਖੇ ਔਰ ਨਾ ਹੀ ਮੈਂ ਪਰਮੇਸ਼ਰ ਅਗਾੜੀ ਅਰਦਾਸ ਕਰਦੀ ਹਾਂ ਕਿ ਨਾ ਹੀ ਕਿਸੇ ਪੰਜਾਬ ਦੀ ਧੀ ਨਾਲ ਇੱਦਾਂ ਦਾ ਕੁਝ।
ਤੁਸੀਂ ਇਲੈਕਸ਼ਨ ਵੀ ਲੜ ਰਹੇ, ਪਤਾ ਲੱਗਾ ਜੀ, ਤਰਨਤਾਰਨ ਦੇ ਵਿੱਚ।
ਬਿਲਕੁਲ ਜੀ, ਮੈਂ ਜ਼ਿਮਨੀ ਚੋਣ ਜਿਹੜੀ ਹੋ ਰਹੀ ਹੈ ਤਰਨਤਾਰਨ ਹਲਕਾ ਦੇ ਵਿੱਚ, ਉਹ ਮੈਂ ਇਲੈਕਸ਼ਨ ਦੇ ਵਿੱਚ ਖੜੀ ਹੈਗੀ।
ਬਹੁਤ ਸਾਰੀਆਂ ਲੜਕੀਆਂ ਹੁੰਦੀਆਂ, ਜਦੋਂ ਕੋਈ ਇਹੋ ਜਿਹੀ ਘਟਨਾ ਹੋ ਜਾਂਦੀ ਹੈ ਤੇ ਉਹ ਘਰ ਬਹਿ ਜਾਂਦੀਆਂ, ਉਹ ਲੜਾਈ ਨਹੀਂ ਲੜਦੀਆਂ। ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਜੇ ਵੀ ਤੁਹਾਡੇ ਨਾਲ ਕੁਛ ਵਧੀਕੀ ਕੋਈ ਵੀ ਕਰਦਾ ਹੈ, ਭਾਵੇਂ ਕੋਈ ਧਨਾਢ ਹੈ, ਭਾਵੇਂ ਕੋਈ ਅਫਸਰ ਹੈ, ਭਾਵੇਂ ਕੋਈ ਵੀ ਹੈ, ਉਹਦੇ ਖਿਲਾਫ ਆਪਣੀ ਆਵਾਜ਼ ਜ਼ਰੂਰ ਚੁੱਕੋ, ਕਿਉਂਕਿ ਜੇਕਰ ਤੁਸੀਂ ਆਵਾਜ਼ ਨਹੀਂ ਚੁੱਕਦੇ ਜੇ ਤੇ ਉਹਨਾਂ ਧੀਆਂ ਦੀ ਵੀ ਆਵਾਜ਼ ਦੱਬੀ ਜਾਂਦੀ ਹੈ ਜਿਹੜੀ ਆਵਾਜ਼ ਚੁੱਕਣਾ ਚਾਹੁੰਦੀਆਂ ਨੇ।
ਤੁਸੀਂ ਮੁੱਖ ਦੋਸ਼ੀ ਕਿਹਨੂੰ ਮੰਨਦੇ ਇਸ ਕੇਸ 'ਚ?
ਮੈਂ ਮੁੱਖ ਦੋਸ਼ੀ ਸਾਰਿਆਂ ਨੂੰ ਮੰਨਦੀ ਹਾਂ ਕਿ ਜਿਨ੍ਹਾਂ ਨੇ ਇਹ ਸਟਾਰਟ ਕੀਤਾ ਤੇ ਜਿਨ੍ਹਾਂ ਨੇ ਖਤਮ ਕਰਨ ਲੱਗਿਆਂ ਇਨਸਾਫ ਦੀ ਜਗ੍ਹਾ ਸਾਨੂੰ ਉਹ ਜਲੀਲਤਾ ਦਿੱਤੀ ਹੈ, ਸਾਰੇ ਦੋਸ਼ੀ ਨੇ। ਮੈਂ ਸਾਰਿਆਂ ਮੈਨੂੰ ਬਹੁਤ ਜ਼ਿਆਦਾ ਡਰਾਇਆ ਧਮਕਾਇਆ ਗਿਆ।
ਕੋਈ ਡਰਾਇਆ ਧਮਕਾਇਆ ਵੀ ਗਿਆ ਕੋਈ?
ਅੱਜ ਤੱਕ, ਮਤਲਬ ਅੱਜ ਦੇ ਦਿਨ ਤੱਕ ਮੈਨੂੰ ਡਰਾਇਆ ਧਮਕਾਇਆ ਗਿਆ, ਰਾਸਤੇ 'ਚ ਮੈਨੂੰ ਰੋਕਿਆ ਵੀ ਗਿਆ। ਪਰ ਮੇਰੇ ਹਸਬੈਂਡ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੇਰੇ ਨਾਲ ਸਪੋਰਟ ਕਰਕੇ ਮੈਨੂੰ ਕੋਰਟ ਤੱਕ ਲਿਆਉਂਦੇ ਰਹੇ ਤੇ ਅੱਜ ਵੀ ਲਿਆਂਦਾ। ਮੈਂ ਐਸਸੀ ਤੇ ਛੋਟੀ ਬਰਾਦਰੀ 'ਚ ਜਿਹੜਾ ਜਨਮ ਲਿਆ ਸੀ, ਮੈਨੂੰ ਉਹਦੀ ਇਹਨਾਂ ਨੇ ਸਜ਼ਾ ਜਿਹੜੀ ਦਿੱਤੀ।
ਹੁਣ ਜਿਹੜਾ ਅੱਜ ਕੋਰਟ ਦਾ ਫੈਸਲਾ ਆਇਆ ਵਾ, ਇਸ ਨੂੰ ਬਿਲਕੁਲ ਸਹੀ ਮੰਨਦੇ ਹੋ ਜਿਹੜੀ ਸਜ਼ਾ ਸੁਣਾਈ ਗਈ ਆ?
ਬਿਲਕੁਲ ਸਹੀ, ਬਿਲਕੁਲ ਸਹੀ ਹੈ ਜੀ। ਮੈਂ ਬਹੁਤ
ਫੈਸਲਾ ਆਇਆ ਹੈ, ਤਕਰੀਬਨ 10 ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ, ਕਿਉਂਕਿ ਹਰਵਿੰਦਰ ਸਿੰਘ ਸ਼ੋਸ਼ੀ ਅੱਜ ਤਿਹਾੜ ਜੇਲ੍ਹ ਤੋਂ ਨਹੀਂ ਆਇਆ। ਉਸ ਦੀ ਮੰਗਲਵਾਰ ਡੇਟ ਰੱਖੀ ਗਈ ਹੈ 16/9/2025। ਬਾਕੀਆਂ ਸਾਰਿਆਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ, ਜੋ ਕਿ ਮੈਂ ਪਹਿਲਾਂ ਹੀ ਦੱਸ ਚੁੱਕਾ ਹਾਂ, ਜਿਸ ਦੇ ਵਿੱਚ ਦਵਿੰਦਰ ਕੁਮਾਰ, ਸਾਰਸ ਸਿੰਘ, ਮਨਜਿੰਦਰ ਸਿੰਘ ਉਰਫ ਸਾਬਾ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ, ਉਹਨਾਂ ਨੂੰ section 3 clause 1 clause 10 SC ST Act and section 4 SC ST Act 323, 506, 148, 149 ਥੱਲੇ ਦੋਸ਼ੀ ਕਰਾਰ ਕਰ ਦਿੱਤਾ ਗਿਆ ਹੈ ਤੇ ਸਭ ਤੋਂ ਮੈਕਸਿਮਮ ਜਿਹੜੀ ਸਜ਼ਾ ਹੈ 4 ਸਾਲ ਤੇ 50,000 ਰੁਪਏ ਜੁਰਮਾਨਾ ਕਰ ਦਿੱਤਾ ਗਿਆ ਹੈ। ਜੇ ਇਨ ਡਿਫਾਲਟ ਜੁਰਮਾਨਾ ਕਰਦੇ ਹਨ ਤੇ 6 ਮਹੀਨੇ ਦੀ ਸਜ਼ਾ ਹੋਰ ਦਿੱਤੀ ਜਾਏਗੀ। ਸਰ, ਜਿਹੜੀ ਮੈਕਸਿਮਮ ਸਜ਼ਾ ਹੈ ਉਹੀ ਕੰਸੀਡਰ ਕੀਤੀ ਜਾਂਦੀ ਹੈ। ਬਾਕੀ ਧਾਰਾ, ਵੱਖ-ਵੱਖ ਧਾਰਾ ਤੇ ਵੱਖਰੀ ਵੱਖਰੀ ਸਜ਼ਾ ਦਿੱਤੀ ਗਈ ਹੈ, ਜਿਵੇਂ ਕਿ 354 ਦੇ ਵਿੱਚ 3 ਸਾਲ ਤੇ 20,000 ਰੁਪਏ ਜੁਰਮਾਨਾ, ਇਨ ਡਿਫਾਲਟ 3 ਮਹੀਨੇ ਸਜ਼ਾ, 323 ਚ 1 ਸਾਲ ਤੇ 1000 ਰੁਪਏ ਜੁਰਮਾਨਾ, ਜੇ ਇਨ ਡਿਫਾਲਟ 3 ਮਹੀਨੇ ਸਜ਼ਾ, 506 ਚ 1 ਸਾਲ ਤੇ 5000 ਰੁਪਏ ਜੁਰਮਾਨਾ, ਇਨ ਡਿਫਾਲਟ 1 ਮਹੀਨਾ ਸਜ਼ਾ ਤੇ ਐਸਸੀ ਐਸਟੀ 4 ਸਾਲ ਤੇ 50,000 ਰੁਪਏ ਜੁਰਮਾਨਾ, ਇਨ ਡਿਫਾਲਟ 6 ਮਹੀਨੇ ਸਜ਼ਾ।
ਕਿਉਂਕਿ ਇਹਨਾਂ ਲੋਕਾਂ ਦੇ ਕਾਰਨ ਇਹੋ ਜਿਹੇ ਇਹੋ ਜਿਹੇ ਗੰਦੀ ਸੋਚ ਵਾਲੇ
ਹਾਂਜੀ। ਹਾਂਜੀ, 4 ਸਾਲ ਦੀ ਸਜ਼ਾ ਤੇ 50,000 ਰੁਪਏ ਜੁਰਮਾਨਾ।
ਰੇਪ ਹੋ ਰਹੇ ਨੇ।
ਜਿਹੜੀ ਐਸਸੀ ਐਕਟ ਥੱਲੇ ਦਿੱਤੀ ਆ ਔਰ ਤੇ 354 ਥੱਲੇ 3 ਸਾਲ, 323 ਥੱਲੇ 1 ਸਾਲ ਦਿੱਤੀ।
ਮਤਲਬ ਟੋਟਲ ਸਜ਼ਾ ਕਿੰਨੀ ਜਿਹੜੀ ਦਿੱਤੀ?
ਚਾਰ, ਵੱਧ ਤੋਂ ਵੱਧ ਚਾਰ ਮੈਕਸੀਮਮ ਨੂੰ ਗਿਣਿਆ ਜਾਣਾ ਵਾ, ਵੱਧ ਤੋਂ ਵੱਧ
ਤੇ ਬਾਕੀਆਂ ਨੂੰ ਜਿਹੜੇ ਨਾਲ ਸਾਥੀ ਤਿੰਨ ਸੱਤ ਸੱਤ ਜਣੇ ਹੋਰ?
ਬਾਕੀਆਂ ਨੂੰ ਵੀ ਸਜ਼ਾ ਹੋਈ ਆ, ਲੇਕਿਨ ਮੈਂ ਉਹ ਫੈਸਲਾ ਸੁਣ ਕੇ ਜਲਦੀ 'ਚ ਪਹਿਲਾਂ ਬਾਹਰ ਆ ਗਿਆ ਵਾਂ। ਬਾਕੀਆਂ ਸਾਰਿਆਂ ਨੂੰ ਵੀ ਜਿਹੜੀ ਆ।
ਫੈਸਲੇ ਕਾਫੀ ਦੇਰੀ ਲੱਗੀ, ਕਿਵੇਂ ਦੇਖਦੇ ਹੋ ਜੀ? ਜਿਹੜਾ ਸਵੇਰ ਤੋਂ ਲੈ ਕੇ ਜਿਹੜਾ ਹੁਣ ਤੱਕ ਦਾ ਕਾਫੀ ਸਮਾਂ ਲੱਗ ਗਿਆ ਸੀਗਾ, ਕੀ ਤੁਹਾਡਾ?
ਦੇਖੋ, ਫੈਸਲੇ 'ਚ ਦੇਰੀ ਆਉਣਾ, ਬੜਾ ਸੋਚ ਸਮਝ ਕੇ ਜੱਜ ਸਾਹਿਬ ਨੇ ਫੈਸਲਾ ਲਿਆ ਵਾ ਕਿ ਕੋਈ ਵੀ ਇਹਦੇ ਵਿੱਚ ਕੋਈ ਕੱਲ੍ਹ ਨੂੰ ਅਪੀਲ ਦੇ ਵਿੱਚ ਜਾਣਾ ਵਾ, ਸਾਰਾ ਕੁਛ ਸਾਰੇ ਪਹਿਲੂ ਵੇਖ ਕੇ ਫਿਰ ਹੀ ਫੈਸਲਾ ਆਉਂਦਾ। ਔਰ ਫਿਰ ਹਾਈਲਾਈਟ ਸੀਗਾ ਫੈਸਲਾ, ਨੈਸ਼ਨਲ ਮੀਡੀਆ ਨੇ ਕਵਰ ਕੀਤਾ ਸੀਗਾ। ਇਸ ਕਰਕੇ ਜਦੋਂ ਕੋਈ ਵੀ ਫੈਸਲਾ ਹਾਈਲਾਈਟ ਹੁੰਦਾ ਤੇ ਉਹਦੇ ਵਾਸਤੇ ਦੇਰੀ ਤਾਂ ਥੋੜ੍ਹੀ ਬਹੁਤੀ ਹੋ ਹੀ ਜਾਂਦੀ।
ਤੇ ਵਕੀਲ ਸਾਹਿਬ, ਆਪਣੀ ਹੁਣ ਅਗਾਂਹ ਤੁਹਾਡੀ ਕੀ ਕਾਰਵਾਈ ਹੋਊਗੀ?
ਦੇਖੋ, ਇਹਦੀ ਤਾਂ ਹੁਣ ਅਪੀਲ ਹੀ ਜਾਣੀ ਆ, ਮਾਨਯੋਗ ਹਾਈ ਕੋਰਟ ਦੇ ਵਿੱਚ ਜਾਣੀ ਆ। ਦੇਖੋ, ਐਸਸੀ ਐਕਟ ਥੱਲੇ ਵੱਧ ਤੋਂ ਵੱਧ ਜਿਹੜੀ 4 ਸਾਲ ਦੀ ਸਜ਼ਾ ਕੀਤੀ ਜਾ ਸਕਦੀ। ਤੇ ਇਹਦੇ ਵਿੱਚ 11-12 ਦੋਸ਼ੀ ਸੀ, ਇੱਕ ਐਕਸਪਾਇਰ ਹੋ ਗਿਆ ਸੀਗਾ ਔਰ ਜਿਹੜੇ ਵਿੱਚੋਂ ਤਿੰਨਾਂ ਨੂੰ ਆ, ਉਹਨਾਂ ਨੂੰ ਸਜ਼ਾ ਘੱਟ ਕਰਕੇ ਉਹਨਾਂ ਨੂੰ ਪਰਸਨਲ ਬੌਂਡ ਤੇ ਮੁਚੱਲਕਿਆਂ ਤੇ ਉਹਨਾਂ ਦੀ ਬੇਲ ਲੈ ਕੇ ਛੱਡ ਵੀ ਦਿੱਤਾ।